ਹਾਂਜੀ ਵੀ ਦੋਸਤੋ, ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਹੈ, ਜਿੱਥੇ ਕਿ ਇੱਕ ਬੱਚਾ 15 ਸਾਲ ਦਾ ਤੇ ਉਹਦਾ ਵਿਆਹ ਕਰਨ ਲੱਗੇ ਆ। ਇੱਕ ਵਾਰੀ ਤੁਸੀਂ ਉਹ ਵੀਡੀਓ ਤੇ ਨਜ਼ਰ ਮਾਰੋ।
ਹਾਂਜੀ, ਤੁਹਾਨੂੰ ਸਭ ਤੋਂ ਛੋਟੀ ਉਮਰ ਦਾ ਲਾੜਾ ਦਿਖਾਉਨੇ ਆ। ਆਹ ਵੇਖੋ, ਕਿੰਨੀ ਉਮਰ ਆ ਵੀ ਤੇਰੀ ਲਾੜਿਆ? ਕਿੰਨੀ?
15 ਸਾਲ।
15 ਸਾਲ। ਤੇ ਤੇਰੇ ਘਰ ਵਾਲੀ ਦੀ ਉਮਰ ਕਿੰਨੀ ਆ? ਹੈ?
ਉਹਦਾ ਨਹੀਂ ਵਿਚਾਰੇ।
ਪਹਿਲਾਂ ਵੇਖੀ ਕਿ ਨਹੀਂ ਘਰ ਵਾਲੀ?
ਪਹਿਲਾਂ ਤਾਂ ਛੋਟੀ ਹੀ ਸੀ ਐਡੇ।
ਅੱਛਾ, ਲਵ ਮੈਰਿਜ ਕਰਾਈ ਹੈ ਕਿ ਕਿਵੇਂ ਆ? ਹੈ ਨਹੀਂ? ਪਾਰਟ 2 ਚੋਂ ਤੁਹਾਨੂੰ ਲਾੜੀ ਵੀ ਦਿਖਾਵਾਂਗੇ ਆਪਾਂ।
ਹਾਂਜੀ ਬਾਈ, ਦੇਖ ਲਈ ਤੁਸੀਂ ਵੀਡੀਓ। ਹੁਣ ਆਪਾਂ ਤੁਹਾਨੂੰ ਅਸਲ ਸੱਚ ਦੱਸਦੇ ਆ ਵੀ ਇਹ ਅਸਲ ਕਾਰਨ ਕੀ ਹੈ 15 ਸਾਲ ਦੇ ਬੱਚੇ ਦਾ ਵਿਆਹ ਕਰਨ ਦਾ। ਇਹ ਤੁਹਾਨੂੰ ਦੱਸ ਦਈਏ ਵੀ ਨਾ ਤਾਂ ਇਹਦੇ ਵਿੱਚ ਕਿਸੇ ਦੇ ਘਰਦਿਆਂ ਦੀ ਕੋਈ ਗਲਤੀ, ਨਾ ਇਸ ਬੱਚੇ ਦੀ ਗਲਤੀ। ਇਹ ਹੈਗੇ ਆ ਗੱਡੀਆਂ ਵਾਲੇ ਤੇ ਇਹਨਾਂ ਦਾ ਇੱਕ ਰੂਲ ਹੁੰਦਾ ਵੀ ਤੇ ਜਦੋਂ ਵੀ ਇਹ ਆਪਦੀ ਕੁੜੀ ਨੂੰ ਵਿਆਹੁੰਦੇ ਆ ਤੇ ਉਹਨਾਂ ਦੀ ਕੁੜੀ ਵੀ ਨਾਲ ਲੈ ਕੇ ਆਉਂਦੇ ਆ ਆਪਦੇ ਘਰੇ। ਇਹਨਾਂ ਦਾ ਰੂਲ ਹੀ ਇਦਾਂ, ਵਿਆਹ ਹੀ ਇਦਾਂ ਕਰਦੇ ਆ ਇੱਕ ਦੂਜੇ ਦੇ ਨਾਲ, ਮਤਲਬ ਵੱਟਾ ਸੱਟਾ ਕਰਦੇ ਹੁੰਦੇ ਆ। ਸੋ ਇਹ ਇਸੇ ਤਰੀਕੇ ਨਾਲ ਹੀ ਨਾ ਇਹ ਮੁੰਡੇ ਦੀ ਕਿਤੇ ਭੈਣ ਦਾ ਵਿਆਹ ਹੋਇਆ ਸੀ ਇੱਕ ਦਿਨ ਪਹਿਲਾਂ ਤੇ ਅਗਲੇ ਦਿਨ ਇਹ ਮੁੰਡਾ ਕੁੜੀ ਨੂੰ ਵਿਆਹੁਣ ਚੱਲਿਆ ਸੀ। ਹਾਲਾਂਕਿ ਉਹਨੂੰ ਲੈ ਕੇ ਨਹੀਂ ਆਉਣਾ ਸੀਗਾ ਵਿਆਹ ਕੇ, ਇਹਨੇ ਸਿਰਫ ਇੱਕ ਦਿਨ ਲਈ ਲੈ ਕੇ ਆਉਂਦੇ, ਯਾਨੀ ਕਿ ਰੋਕ ਰੋਕਦੇ ਇੱਕ ਹਿਸਾਬ ਦੀ। ਪਰ ਆਪਣੇ ਤਾਂ ਹੁੰਦਾ ਨਾ ਰੋਕਾ ਕਰ ਦਿੰਦੇ, ਉਦੋਂ ਬਾਅਦ ਰੋਕਾ ਤੋੜ ਕੇ ਆਪਾਂ ਵਿਆਹ ਵੀ ਕਰ ਦਿੰਦੇ। ਇਹਨਾਂ ਦੇ ਇਦਾਂ ਨਹੀਂ ਹੁੰਦਾ, ਇਹਨਾਂ ਦਾ ਵਿਆਹ ਹੀ ਹੋ ਜਾਂਦਾ ਵੀ ਯਾਨੀ ਕਿ ਤਲਾਕ ਲੈਣਾ ਪੈਂਦਾ ਹੁੰਦਾ। ਸੋ ਇਹਨਾਂ ਦੇ ਵਿੱਚ ਤਲਾਕ ਤਲੂਕ ਵਾਲਾ ਕੰਮ ਹੈ ਨਹੀਂਗਾ, ਇਹ ਤਲਾਕ ਨਹੀਂ ਲੈਂਦੇ, ਇਹਨਾਂ ਦੀ ਪੱਕਾ ਹੀ ਹੁੰਦਾ ਵੀ ਇੱਕ ਵਾਰੀ ਵਿਆਹ ਹੋ ਗਿਆ ਤੇ ਬਸ ਹੋ ਗਿਆ। ਸੋ ਜਦੋਂ ਇਹ ਮੁੰਡੇ ਨੇ 20 ਸਾਲ ਦਾ ਹੋ ਜਾਣਾ ਜਾਂ 22 ਸਾਲ ਦਾ ਹੋ ਜਾਣਾ, ਫਿਰ ਦੁਬਾਰਾ ਫਿਰ ਇਹਨਾਂ ਦਾ ਵਿਆਹ ਕੀਤਾ ਜਾਊਗਾ ਤੇ ਫਿਰ ਉਦੋਂ ਕੁੜੀ ਨੂੰ ਪੱਕੇ ਤੌਰ ਤੇ ਘਰੇ ਲਿਆਂਦਾ ਜਾਊਗਾ। ਇਹ ਅਸਲ ਰੂਲ ਹੁੰਦਾ। ਸੋ ਇਹ ਵੀਡੀਓ ਬੜੀ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੁੰਦੀ ਪਈ, ਉਹਦੇ ਵਿੱਚ ਗਲਤ ਬੜੇ ਕਮੈਂਟ ਆਏ ਸੀ। ਮੈਂ ਸੋਚਿਆ, ਮੈਂ ਕਿਹਾ ਚਲੋ ਥੋੜ੍ਹਾ ਕਲੀਅਰ ਕਰਕੇ ਦੱਸਦੇ ਆ। ਪਹਿਲਾਂ ਮੈਨੂੰ ਵੀ ਬੜੀ ਹੈਰਾਨੀ ਜਿਹੀ ਹੋਈ ਸੀ, ਪਰ ਜਦੋਂ ਮੈਂ ਮੁੰਡੇ ਦੀ ਮੰਮੀ ਦੇਖੀ ਨਾ, ਫਿਰ ਮੈਨੂੰ ਲੱਗਾ ਵੀ ਯਾਰ ਹਾਂ, ਇਹ ਵੀ ਇਹ ਗੱਡੀਆਂ ਵਾਲੇ ਆ ਹਨਾ। ਸੋ ਉਹਨਾਂ ਦੀ ਬੋਲੀ ਤੋਂ ਵੀ ਪਤਾ ਲੱਗ ਜਾਂਦਾ ਹੁੰਦਾ। ਸੋ ਇਹਨਾਂ ਦੇ ਰੂਲ ਬਈ ਆਪਦੇ ਹਿਸਾਬ ਨਾਲ ਹੁੰਦੇ, ਹਰ ਕਿਸੇ ਦੇ ਰੂਲ ਦੁਨੀਆ ਨੇ ਆਪਦੇ ਹਿਸਾਬ ਨਾਲ ਬਣਾਏ ਹੋਏ ਆ। ਸੋ ਇਹਨਾਂ ਦਾ ਇਹਦੇ ਕਰਕੇ 15 ਸਾਲ ਦਾ ਬੱਚਾ ਸੀਗਾ ਜਿਹਦਾ ਵਿਆਹ ਕਰਨ ਚੱਲੇ ਸੀਗੇ। ਸੋ ਇਹ ਸੀਗੀ ਸਾਰੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਹੋਈ ਤਾਂ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ। ਬਾਕੀ ਕਿਹਨੂੰ ਕਿਹਨੂੰ ਇਹਨਾਂ ਦੇ ਸੱਭਿਆਚਾਰ ਬਾਰੇ ਥੋੜਾ ਬਹੁਤਾ ਪਤਾ ਸੀ, ਉਹ ਵੀ ਕਮੈਂਟ ਕਰਕੇ ਜਰੂਰ ਦੱਸਿਓ।